ਹਾਂਜੀ, ਸਤਿ ਸ਼੍ਰੀ ਅਕਾਲ, welcome. ਕੀ ਹਾਲ ਚਾਲ, ਕਿਵੇਂ ਸਾਰੇ ਠੀਕ ਠਾਕ? ਟਾਈਮ ਅੱਜ ਕੱਲ੍ਹ 9 ਵਜੇ ਦਾ ਤੇ ਚੱਲੇ ਆਂ ਦੁਕਾਨ ਤੇ, ਤੇ ਹਰਫਤਿਹ ਵੀ ਜਾਊਗਾ ਤੇ ਉਸ ਤੋਂ ਬਾਅਦ ਜਾਵਾਂਗੇ ਫਿਰ ਕੰਮ ਤੇ। ਦੁਕਾਨਦਾਰੀ ਦਾ ਥੋੜ੍ਹਾ ਬਹੁਤ kiran ਤੇ ਹਰਫਤਿਹ ਰਹਿਣਗੇ ਦੁਕਾਨ ਤੇ, ਤੇ ਮੈਂ ਜਾਊਂਗਾ ਫਿਰ ਬਾਅਦ ਵਿੱਚ ਕੰਮ ਤੇ। ਤੇ ਪਹਿਲਾਂ ਦੁਕਾਨ ਤੇ ਚੱਲੀਏ, ਫਿਰ ਉਸ ਤੋਂ ਬਾਅਦ ਮੁੰਡੇ ਨੇ ਆਉਣਾ ਤੇ ਫਿਰ ਜਾਵਾਂਗੇ ਕੰਮ ਤੇ। ਜੁੜੇ ਰਹਿਣਾ ਤਾਂ ਵਲੌਗ ਦੇ ਨਾਲ ਹੀ, ਨਵੇਂ ਸਾਡੇ ਚੈਨਲ ਕਰੋ ਸਬਸਕ੍ਰਾਈਬ। ਹਾਂਜੀ ਭਾਜੀ, ਦੁੱਧ ਪੀ ਲਿਆ? ਉੱਠ ਗਿਆ ਸੀ ਗੁੱਗੂ? ਆਓ ਚੱਲੀਏ, ਉੱਠੋ, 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 ਚੱਲੀਏ। ਨਹੀਂ। ਲਓ ਜੀ।
ਜਾ matharu ਦੇ, ਜਦੋਂ ਮੈਂ ਅੰਦਰ ਜਾਣਾ ਇਹ ਲਾਏ ਹੋਣੇ।
ਲਓ ਜੀ, ਮਾਤਾ ਜੀ ਹੁਣੀ ਆਏ ਨੇ। ਕਿੱਥੋਂ ਆਏ ਭਾਜੀ? ਦਸੂਹਾ ਮੁਕੇਰੀਆਂ ਤੋਂ ਆਏ ਆ ਸਪੈਸ਼ਲ। ਬਹੁਤ ਧੰਨਵਾਦ ਇਹਨਾਂ ਦਾ। ਤੇ ਇੱਧਰ ਗਏ ਗੁਰਦੁਆਰਾ ਸਾਹਿਬ ਦਰਸ਼ਨ ਕਰਨ। ਕਿਹੜੇ ਗੁਰਦੁਆਰਾ ਸਾਹਿਬ ਗਏ?
ਹਾਂਜੀ, ਡੇਰਾ ਬਾਬਾ ਨਾਨਕ।
ਡੇਰਾ ਬਾਬਾ ਨਾਨਕ, ਚੋਲਾ ਸਾਹਿਬ ਦਰਸ਼ਨ ਕਰਕੇ ਤੇ ਆ ਗਏ। ਹੋਰ ਜਵਾਨ, ਕੀ ਹਾਲ? ਹੈਲੋ ਨਹੀਂ ਕਰਨੀ? ਨਾਂ ਕੀ ਤੇਰਾ?
ਦੱਸ ਦੋ। ਜ਼ੋਰਾਵਰ ਸਿੰਘ।
ਜ਼ੋਰਾਵਰ ਸਿੰਘ, ਨਾਮ ਬੜਾ ਪਿਆਰਾ ਰੱਖਿਆ ਹੈ। ਹੋਰ ਭਾਜੀ, ਠੀਕ ਠਾਕ ਸਭ ਵਧੀਆ? ਕਾਰੋਬਾਰ ਵਧੀਆ ਚੱਲਦਾ?
ਬਹੁਤ ਵਧੀਆ।
ਲੈ ਫਿਰ ਆਏ ਕੰਮ ਤੇ, ਮੋਟਰਸਾਈਕਲ ਤੇ ਚੱਲੇ ਆ ਅੱਜ। ਮੈਂ ਵੀ ਪਹੁੰਚ ਗਿਆ ਕੰਮ ਤੇ। ਆਹ ਲੂਵਰ ਲੱਗੇ ਲਾਉਣ ਅੱਜ, ਤਿੰਨਾਂ ਕਮਰੇ ਲੂਵਰ ਲੱਗਣੇ ਆ। ਇਹ ਆ ਵੀ ਚੱਲੀਏ ਹੁਣ ਕੱਟੀਏ ਵੱਢੀਏ ਤੇ ਲਾਈਏ। ਚਾਹ ਆਪਾਂ ਪੀ ਲਈ ਆ ਪਕੌੜਿਆਂ ਨਾਲ। ਲੈ ਵੀ ਲੂਵਰ ਕਰੋ ਚੈੱਕ, ਲੂਵਰ ਲਾ ਤੇ ਆਪਾਂ ਦੋਵਾਂ ਸਾਈਡਾਂ ਤੇ। ਲੈ ਵੀ ਉੱਧਰ ਵਾਲੇ ਕਮਰੇ ਚ ਲਾ ਤੇ ਲੂਵਰ ਤੇ ਇੱਧਰ ਲੱਗੇ ਲਾਉਣ। ਇਹਦੇ ਲੂਵਰ ਆਹ ਕਲਰ ਦੇ ਇੱਧਰ ਲੱਗਣੇ ਆ, ਇੱਧਰਲੀ ਸਾਈਡ ਤੇ ਉੱਧਰਲੀ ਸਾਈਡ। ਤੇ ਛੱਤਾਂ ਤੇ ਆਪਾਂ ਗ੍ਰੇ ਕਰਤੀਆਂ, ਵੇਖੋ ਡਿਜ਼ਾਈਨ ਪਾਉਣ ਵਾਲੇ ਬਾਕੀ ਛੱਤਾਂ 'ਚ।
ਲਾ ਕੇ ਮੁਕਾ ਦੇਣੇ ਆ ਨਾ।
ਲੈ ਵੀ ਇੱਧਰ ਵੀ ਲੂਵਰ ਲਾ ਤੇ ਆ, ਇੱਧਰ ਲੱਗਣ ਵਾਲੇ ਬਾਕੀ ਆ, ਜੋ ਲਾ ਦਾਂਗੇ ਕੱਲ੍ਹ। ਪਰਲੇ ਕਮਰੇ 'ਚ ਵੀ ਲੱਗ ਗਏ, ਹੁਣ ਚੱਲੇ ਆ ਘਰ ਨੂੰ ਵਾਪਸ। ਤੇ ਡਰਾਇੰਗ ਰੂਮ 'ਚ ਲਾ ਤੇ ਆ, ਦੇਖੋ ਕਰੋ ਚੈੱਕ ਕਿਵੇਂ ਦੇ ਲੱਗੇ। ਡਰਾਇੰਗ ਰੂਮ ਤੇ ਬਹੁਤ ਪਿਆਰਾ ਬਣਿਆ ਕਲਰ। ਛੱਤਾਂ ਡਿਜ਼ਾਈਨ ਪੈਣ ਵਾਲੇ ਆ ਜੀ। ਇਹਦੀ ਵੀ ਸੀਲਿੰਗ ਕੀਤੀ ਹੈ ਸ਼ੁਰੂ, ਇਹ ਵੀ ਹੋ ਜਾਣੀ ਆ ਕੱਲ੍ਹ ਤੱਕ ਕੰਪਲੀਟ। ਤੇ ਇੱਧਰ ਡਿਜ਼ਾਈਨ ਕਰੋ ਚੈੱਕ, ਆਹ ਲੂਵਰ ਇੱਦਾਂ ਇਸ ਕਲਰ ਦੇ ਲੱਗੇ ਨੇ। ਲੈ ਵੀ ਪਹੁੰਚ ਚੁੱਕੇ ਹਾਂ ਘਰ, ਟਾਈਮ ਹੋ ਚੁੱਕਾ 10 ਵਜੇ ਦਾ। ਹਾਂਜੀ, ਹਰਫਤਿਹ ਸਿੰਘ ਇੱਧਰ।
ਲੇਟ ਹੀ ਪਹੁੰਚੇ ਅੱਜ, ਕੰਮ ਥੋੜਾ ਔਖਾ ਹੈ। ਇੱਧਰ ਕੀ ਬਣਦਾ ਪਿਆ? ਬੈਂਗਣ।
ਬੈਂਗਣ ਭੜਥਾ ਬਣਦਾ ਪਿਆ, ਭੜਥਾ। ਭੜਥਾ।
ਚਲੋ ਨਹਾ ਧੋ ਲਈਏ, ਫਿਰ ਮਿਲਦੇ ਹਾਂ ਦੋਸਤੋ ਤੁਹਾਨੂੰ ਹੈ ਠਹਿਰ ਕੇ। ਥਕਾਵਟ ਬੜੀ ਹੋ ਗਈ ਆ ਯਾਰ। ਮਿਲਦੇ ਹਾਂ ਠਹਿਰ ਕੇ ਤੁਹਾਨੂੰ। ਹਾਂਜੀ ਭਾਜੀ, ਉੱਠ ਗਏ ਜੀ? ਸਤਿ ਸ਼੍ਰੀ ਅਕਾਲ ਨਹੀਂ ਕਹਿਣੀ? ਗੁੱਡ ਮਾਰਨਿੰਗ ਕਹੋ, ਗੁੱਡ ਮਾਰਨਿੰਗ ਕਹੋ ਸਾਰਿਆਂ ਨੂੰ।
ਕੰਮ ਬੜੇ ਕਰ ਲਏ ਇਹਨੇ ਉੱਠ ਕੇ ਸਵੇਰੇ ਸਵੇਰੇ।
ਹੈਂ ਕਾ ਮੇਰੇ ਤਾਂ ਉਹ ਚੱਲਣ ਡਿਆ ਪ੍ਰੋਗਰਾਮ ਅਜੇ ਤੇ।
ਅਗਲੇ ਸਵੇਰੇ ਉੱਠ ਕੇ 4 ਵਜੇ ਝਾੜੂ ਪੋਚਾ ਲਾਇਆ ਅੱਜ। ਕਹਿੰਦਾ ਮੰਮੀ ਮੈਂ ਕੰਮ ਕਰਦਾ ਵਾਂ।
ਚੱਲੀਏ ਕੰਮ ਤੇ ਇੰਡੀਆ ਚਲੀਏ ਇੱਧਰ।
ਉਹਨੇ ਰੋਣ ਲੱਗ ਪੈਣਾ ਤੇ ਸਤਾਈ ਜਾਣ ਡਿਆ ਮੈਂ।
ਛੜੀ ਆਪਾਂ ਹੋ ਗਏ ਆ ਸਾਰੇ, ਹਰਫਤਿਹ ਵੀ ਰੈਡੀ ਤੇ ਹਰਫਤਿਹ ਆਧਾਰ ਕਾਰਡ ਅਪਲਾਈ ਕਰਨ ਜਾਣਾ ਅੱਜ। ਚਲੋ ਉੱਠੋ, ਅੰਗੂਠਾ ਲਾਉਣਾ ਉੱਥੇ ਜਾ ਕੇ, ਫਿੰਗਰਪ੍ਰਿੰਟ ਕਰਨੇ। ਮੈਂ ਕਿਹਾ ਅਪਲਾਈ ਕਰ ਦਿੰਦੇ ਆ, ਚਲੋ ਕਿਤੇ ਲੋੜ ਪੈ ਜਾਂਦੀ ਹੈ ਨਾ। ਅੱਗੇ ਲੇਟ ਹੋ ਗਏ ਆ ਕਾਫੀ ਤੇ ਨਿੱਕੇ ਨਿੱਕੇ ਡਾਕੂਮੈਂਟ ਹੁੰਦੇ ਰਹਿਣ ਆਪਣੇ ਇਹ, ਕਿਉਂਕਿ ਡਾਕੂਮੈਂਟ ਪ੍ਰੋਪਰ ਹੋਣ ਤੇ ਫਿਰ ਮੁੜ ਕੇ ਕੋਈ ਪਰੇਸ਼ਾਨੀ ਨਹੀਂ ਪੈਂਦੀ। ਚਲੋ ਵੀ ਚੱਲੀਏ ਪੁੱਤ, ਉੱਠੋ, ਤਿਆਰ ਹੋਵੋ। ਤਿਆਰ ਆਪਾਂ ਹੋ ਗਏ ਆ, ਚੱਲੇ ਆ। ਹਰਫਤਿਹ ਸਿੰਘ, ਗਰਮੀ ਲੱਗਦੀ ਆ? ਮੋਟਰਸਾਈਕਲ ਚੱਲੇ ਆ। ਪਹਿਲਾਂ ਆਧਾਰ ਕਾਰਡ ਇਹਦਾ ਅਪਲਾਈ ਕਰਨਾ ਵਾ, ਫਿਰ ਉਸ ਤੋਂ ਬਾਅਦ ਜਾਵਾਂਗੇ ਸ਼ਾਪ ਤੇ। ਲਓ ਜੀ, ਪਹੁੰਚ ਗਏ ਸ਼ਾਪ ਤੇ ਆਪਣੀ ਤੇ। ਤੇ ਆਧਾਰ ਕਾਰਡ ਕਰਾਉਣ ਗਏ ਸੀ ਤੇ ਉਹ ਕਹਿੰਦੇ ਕਿ ਮਤਲਬ ਮੈਂ ਹੁਣ ਤੇ ਰਸ਼ ਬੜਾ ਸੀ ਤੇ ਉਹ ਕਹਿੰਦੇ ਦੁਪਹਿਰ ਨੂੰ ਆਇਓ ਤੇ ਚਾਹੇ 3 ਕੁ ਵਜੇ ਤੱਕ ਆ ਜਿਓ, 4 ਵਜੇ ਤੱਕ। ਮੈਂ ਕਿਹਾ ਚਲੋ ਫਿਰ ਦੁਕਾਨ ਦੁਕਾਨ ਖੋਲੀ, ਉਸ ਤੋਂ ਬਾਅਦ ਫਿਰ ਆਪਾਂ ਕਰਾਂਗੇ ਟਰਾਈ, ਦੇਖਦੇ ਹਾਂ। ਕਿਉਂ ਹਰਫਤਿਹ ਸਿੰਘ, ਕਿਉਂ ਵੀ ਕਾਕੀ, ਕਿਉਂ ਚਾਹੁੰਦੇ? ਤੇ ਮਾਰਨ ਦੇ ਝਾੜੂ ਝੂੜੂ ਤੇ ਬੋਰਡ ਬਾਹਰ ਕੱਢਤਾ ਫਿਲਹਾਲ। ਡੰਮੀਆਂ ਡੁੰਮੀਆਂ ਅਜੇ ਫੇਰ ਟੰਗਣ ਵਾਲੀਆਂ ਆ ਵੀ ਬਾਹਰ ਕੱਢਣ ਵਾਲੀਆਂ ਅਜੇ। ਹਾਂਜੀ, ਕੀ ਕਹਿੰਦੇ ਜੀ? ਕਿੱਥੋਂ ਆਏ ਦੋਸਤੋ?
ਦੂਰੋਂ ਚੱਲ ਕੇ ਆਇਆ
ਬੜਾ ਭਰਵੱਟਾ ਕਾਲਾ ਕੀਤਾ ਹੈਂ। ਟਿੱਕਾ ਤਾਂ ਇੱਥੇ ਲਾਈਦਾ, ਇੱਥੇ ਤੂੰ ਭਰਵੱਟੇ ਦਾ ਲਾਤਾ। ਕਹਿੰਦੇ ਲਾਇਆ ਮੰਮੀ ਨੇ ਲਾਇਆ।
ਫਿਰ ਦੂਰੋਂ ਚੱਲ ਕੇ ਆਇਆ ਨਾ, ਸਾਹ ਚੜ ਗਿਆ।
ਹੈਲੋ ਕਰੋ ਫਤਿਹ, ਹੈਲੋ ਕਰੋ ਪਾਪਾ ਨੂੰ, ਹੈਲੋ ਕਰੋ, ਹੈਲੋ। ਹੈਂ, ਹੈਲੋ ਕਰੋ ਪਾਪਾ ਨੂੰ, ਹੈਲੋ।
ਚਲੋ ਸਤਿ ਸ਼੍ਰੀ ਅਕਾਲ ਬੋਲ ਦੋ ਫਿਰ।
ਕੀ ਹੁੰਦਾ? ਕਚੀਚੀ ਹੁੰਦੀ, ਕਚੀਚੀ ਚੀਚੀ ਹੁੰਦੀ ਆ। ਹੈਂ,
ਪਾਣੀ ਪੀਣਾ ਇਹਨੇ।
ਮਾਣੀ ਪੀਣਾ? ਬਾਊ ਨੇ ਮਾਣੀ ਪੀਣਾ ਸੀ। ਫਤਿਹ ਮਾਣੀ ਪੀਊਗਾ, ਫਤਿਹ ਮਾਣੀ ਪੀਊਗਾ। ਐ ਕੀ ਹੈ ਆ ਮਗਰ ਕਿਤੇ ਹੋਇਆ ਕਰ?
ਓ ਅਯੋ, ਫਤਿਹ ਨੇ ਪਾਣੀ ਪੀ ਲਿਆ, ਫਤਿਹ ਨੇ ਪਾਣੀ ਪੀ ਲਿਆ। ਲੈ ਵੀ ਮੈਂ ਤੇ ਹਰਫਤਿਹ ਆ ਗਏ ਸ਼ਾਪ ਤੇ, ਤੇ ਕਿਰਨ ਗਈ ਹੈ ਘਰ, ਚਾਹ ਲੈਣ ਵਾਸਤੇ ਗਈ ਹੈ ਕਿਰਨ। ਅਜੇ ਤੱਕ ਤੇ ਆਏ ਨਹੀਂ, ਘੰਟਾ ਹੋ ਗਿਆ ਇੱਕ। ਆ ਜਾਂਦੇ ਆਂਦੀ ਚਾਹ ਫਿਰ ਪੀਨੇ ਆਪਾਂ ਪੀਨੇ ਚਾਹ। ਪ੍ਰਸ਼ਾਦ ਖਾ ਲਓ ਨਾ, ਪ੍ਰਸ਼ਾਦ ਆਵੇ ਪ੍ਰਸ਼ਾਦ। ਇਹ ਪ੍ਰਸ਼ਾਦ ਆਇਆ, ਵੀਰ ਆਇਆ ਸੀ ਅਨੰਦਪੁਰ ਸਾਹਿਬ ਤੋਂ ਕੱਲ੍ਹ, ਉਹਨੇ ਲਿਆਂਦਾ ਸੀ। ਹੁਣ ਆਪਾਂ ਆ ਗਏ ਹਾਂ ਦੁਕਾਨ ਤੋਂ, ਟਾਈਮ ਹੋ ਚੁੱਕਾ 7:30 ਦਾ ਤੇ ਹੁਣ ਚੱਲੇ ਆ। ਸਾਨੂੰ ਪੈ ਗਿਆ ਵਿਆਹ ਤੇ ਉਹਦੇ ਚੱਕਰ 'ਚ ਆਪਾਂ Shopping ਕਰਨ ਚੱਲੇ ਆ ਥੋੜ੍ਹੀ ਜਿਹੀ। ਹਰਫਤਿਹ ਦੇ ਕੱਪੜੇ ਲੈਣੇ ਆ ਤੇ ਆਪਣੇ ਵੇਖਾਂ, ਆਪਣੇ ਮੈਂ ਥੋੜ੍ਹੇ ਜਿਹੇ ਠਹਿਰ ਕੇ ਲੈ ਲਾਂਗਾ। ਕਿਰਨ ਨੇ ਥੋੜ੍ਹਾ ਬਹੁਤ ਸਮਾਨ ਲੈਣਾ ਮੈਰਿਜ ਤੇ।
ਮੇਰੇ ਕੰਮ ਵੇਖੋ, ਮੈਂ ਇੰਨਾ ਕਰਦੀ, ਮੈਂ ਬੰਦ ਕਿਉਂ ਨਹੀਂ ਹੋਣ ਡਿਆ ਏਸੀ?
ਇਹ ਅੱਛਾ, ਜਿਹੜਾ ਟੀਵੀ ਦਾ ਰਿਮੋਟ ਨਾਲ ਏਸੀ ਬੰਦ ਕਰਨ ਲਈ ਕਿੱਥੋਂ ਹੋਣਾ? ਹੋ ਜਾਂਦਾ ਕਿਸੇ ਵੇਲੇ। ਵਿਆਹ ਆਪਾਂ ਨੂੰ ਪੈ ਗਿਆ ਵਾ ਤੇ ਉਹਦੇ ਚੱਕਰ 'ਚ ਆਪਾਂ ਚੱਲੇ ਆ ਤੇ Shopping ਕਰ ਲਈਏ ਥੋੜ੍ਹੀ ਜਿਹੀ। ਹਰਫਤਿਹ ਵਾਸਤੇ ਡਰੈਸਾਂ ਡਰੂਸਾਂ ਲੈਣੀ। ਚਲੋ ਵੀ ਚਲੋ ਚੱਲੀਏ।
ਇਹਦੇ
ਜਿਹੜਾ ਫੌਜੀਆਂ ਵਾਲੇ ਕੱਪੜੇ ਪਾਏ ਨਾ ਤੂੰ, ਚਲੋ।
ਇਹਦੇ ਸ਼ੂਜ਼ ਵੀ ਲਿਆਉਣੇ ਆ।
ਆ ਜਾਓ ਫਿਰ ਚੱਲੀਏ। ਚੰਗਾ ਵੀ ਹਰਫਤਿਹ, ਚੱਲੀਏ? ਚਲੋ ਚੱਲੀਏ। ਟਾਈਮ ਹੋ ਚੁੱਕਾ 8 ਵਜੇ ਦਾ, ਦੁਕਾਨ ਤੋਂ ਆ ਗਏ ਆ। ਚੱਲੇ, ਮੈਂ ਕਿਹਾ ਚਲੋ Shopping ਸ਼ੂਪਿੰਗ ਕਰਾ ਲਿਆਉਂਦੇ ਹਾਂ ਕਿਰਨ ਉਹਨਾਂ ਨੂੰ, ਹਰਫਤਿਹ ਨੂੰ। ਤੇ ਆਪਣੇ ਕੱਪੜੇ ਮੈਂ ਲਊਂਗਾ ਥੋੜ੍ਹਾ ਰੁਕ ਕੇ, ਠਹਿਰ ਕੇ, ਜਿਵੇਂ ਦੋ ਦੋ ਟੀ-ਸ਼ਰਟਾਂ ਲੈਣੀਆਂ, ਬਾਕੀ ਪੈਂਟਾਂ ਪੁੰਟਾਂ ਆਪਣੀਆਂ ਸਾਰੀ ਜਾਣਾ, ਕੋਈ ਗੱਲ ਨਹੀਂ ਹੈਗੀ। ਤੇ
ਤੁਸੀਂ ਵੀ ਲੈ ਲਿਓ।
ਬਾਕੀ ਚਲੋ ਕੋਈ ਨਹੀਂ, ਵੇਖਦੇ ਆ ਫਿਰ। ਜੁੜੇ ਰਹਿਣ ਤੱਕ ਵਲੌਗ ਦੇ ਨਾਲ। ਤਿੰਨ ਕੁ ਦਿਨ ਹੋ ਗਏ ਸਾਡੇ ਕੋਲ ਵਲੌਗ ਨਹੀਂ ਪਿਆ, ਥੋੜ੍ਹਾ ਕੰਮ ਦੇ ਚੱਕਰ 'ਚ ਬਿਜੀ, ਕੰਮ ਵੀ ਦੇਖਣੇ ਪੈਂਦੇ ਫਿਰ, ਉਹ ਤੁਹਾਨੂੰ ਪਤਾ ਹੀ ਹੈ ਨਾ, ਜਿਹੜੇ ਕੰਮ ਦੀ ਜ਼ਿੰਮੇਵਾਰੀ ਲਈ ਹੋਵੇ ਫਿਰ ਉਹ ਕੰਮ ਵੀ ਸਿਰੇ ਨਾ ਚੜ੍ਹਨ ਤੇ ਔਖਾ ਹੁੰਦਾ। ਇੱਕ ਧਾਰੀਵਾਲ ਕੰਮ ਆ, ਦੋ ਬਟਾਲੇ ਸ਼ੁਰੂ ਕੀਤੇ ਆ ਤੇ ਉੱਥੇ ਵੀ ਜਾਣਾ ਪੈਂਦਾ, ਕਿਸੇ ਵੇਲੇ ਗੇੜਾ ਗੂੜਾ ਮਾਰਨ ਤੇ ਕਿਸੇ ਵੇਲੇ ਦਿਹਾੜੀ ਵੀ ਲਾਉਣ ਜਾਣਾ ਪੈਂਦਾ ਉੱਥੇ। ਦੁਕਾਨ ਦਾ ਕੰਮ ਵੀ ਵੇਖਣਾ ਪੈਂਦਾ। ਚਲੋ ਕੋਈ ਨਹੀਂ, ਫਿਰ ਇੱਦਾਂ ਹੀ ਆ ਜ਼ਿੰਦਗੀ ਦੇ ਨਾਲ ਸਾਰੇ ਕੰਮ ਕਰਨੇ ਪੈਂਦੇ ਆ। ਤੇ ਲੋਕੀ ਕਹਿੰਦੇ ਆ ਕਿ ਤੁਸੀਂ ਕੀ ਕਰਨ ਡੇ ਜੀ, ਹਨਾ? ਲੋਕਾਂ ਦੀ ਪਰਵਾਹ ਜਿਹੜੀ ਕਰਨੀ ਉਹ ਤੁਹਾਨੂੰ ਪਤਾ ਹੀ ਹੈ, ਉਹਨਾਂ ਨੇ ਗੱਲਾਂ ਬਾਤਾਂ ਕਰੀ ਜਾਣੀਆਂ, ਬਾਕੀ ਜੋ ਤੁਹਾਡਾ ਦਿਲ ਕਰਦਾ ਕਰੀ ਜਾਇਆ ਕਰੋ। ਚਲੋ ਠੀਕ ਆ, ਫਿਰ ਮਿਲਦੇ ਆ ਜਾ ਕੇ ਦੁਕਾਨ ਤੇ। ਕਿੱਥੇ ਆਏ ਜੀ ਸਾਹਿਬ ਜੀ? ਭਾਜੀ ਕਿੱਥੇ ਆਏ ਜੀ? ਕਿੱਥੇ ਆ ਗਏ ਆ? ਕਿਰਨ ਨੇ ਲੈਣੀ ਜੁੱਤੀ ਤੇ ਹਰਫਤਿਹ ਨੂੰ Shopping ਬਾਅਦ ਚ ਕਰਾਉਂਦੇ ਆ। ਕਿਉਂ ਵੀ?
ਲੈ, ਜੁੱਤੀਆਂ ਦਾ ਪਹਿਲਾਂ ਬੜਾ ਖਲਾਰਾ ਪਿਆ। ਹਾਂਜੀ, ਕੀ ਹਾਲ ਜੀ?
ਸਤਿ ਸ਼੍ਰੀ ਅਕਾਲ।
ਠੀਕ ਠਾਕ?
ਜੀ ਜੀ।
ਜੁੱਤੀ ਵਿਖਾਓ ਯਾਰ ਇੱਧਰ।
ਜੀ।
ਜੁੱਤੀ ਮੇਰੇ ਵਾਸਤੇ ਦਿਖਾਇਓ ਜ਼ਰੂਰ ਦੀ।
ਪਾਰਟੀ ਵੇਅਰ ਕੋਈ ਚੰਗੀ।
ਪਾਰਟੀ ਤੇ ਚੰਗੀ ਜੀ ਹੋ ਜੇ।
ਹਾਂਜੀ, ਕੀ ਕਹਿੰਦੇ ਤੁਸੀਂ? ਛੋਈਆਂ ਆਈ ਆਈ, ਅੱਛੀਆਂ ਅੱਛੀਆਂ। ਉਹ ਲੈ, ਦੁਕਾਨ ਤੋਂ ਬਾਈ ਲੈ ਕੇ।
ਵੱਡੀ ਆ। ਬੰਦ ਜੁੱਤੀ ਨਹੀਂ ਹੈਗੀ।
ਤੇ ਵੇਖੋ ਫਿਰ ਆ ਜੀ।
ਗਰਮੀ ਬੜੀ ਤੇ ਬੰਦ ਪਾ
ਬੰਦ ਵੀ ਚੱਲ। ਇਹ ਉਹ ਦੂਜੀ ਨਾ ਉਹ ਆ।
ਨਹੀਂ ਨਹੀਂ ਨਹੀਂ, ਠੀਕ ਹੈ।
ਹਾਂਜੀ, ਕੀ ਵੇਖਣ ਡੇ ਫਤਿਹ? ਕੀ ਕਹਿੰਦਾ ਬਾਊ?
ਡਿੱਗ ਪੈਣਾ ਜਿੰਨ।
ਨਹੀਂ ਡਿੱਗਦਾ। ਹਰ ਫਤਿਹ ਲੈਣਾ ਹੈ ਸੂਟ।
ਵਧੀਆ ਦਿਖਾਓ ਭਾਈ, ਥੋੜੇ ਵਧੀਆ ਦਿਖਾਇਓ ਪਾਰਟੀ ਵੇਅਰ।
ਇਸ ਤਰ੍ਹਾਂ ਦਾ ਵਿੱਚ ਆ ਵੇਖੋ ਜੀ। ਕਿੰਨਾ ਨੰਬਰ ਵਿਖਾਉਣ ਡਿਆ ਭਾਈ?
18 ਨੰਬਰ ਜੀ।
ਕੌਣ?
ਹਾਂਜੀ।
ਇਹ ਚੀਜ਼ ਕੋਟਨ ਦੀ ਹੋਵੇ ਨਾਲ ਹੀ ਮਤਲਬ।
ਇਹ ਸਿੰਪਲ ਆ ਜਾਣੇ ਤੇ ਉਹ ਵੀ ਵਧੀਆ ਮਿਰਚ ਆਉਣੇ ਨਾ ਥੋੜੇ ਇੱਥੇ ਸਿੰਪਲ ਆ।
ਤੇ
ਜਿਵੇਂ ਆ ਪਾਇਆ ਹੋਇਆ ਨਾ, ਐਵੇਂ ਐਵੇਂ ਦਾ ਹੀ ਹੋਵੇ ਕੋਈ।
ਇਹ ਸੌਫਟ ਹੀ ਹੈ। ਉਹ ਚੀਜ਼ ਨਹੀਂ ਹੋਣੀ, ਆਹ ਚੀਜ਼ਾਂ ਆ।
ਇਹ ਜੀ ਨਾਲ ਨਾ ਹੋਵੇ ਜਿਵੇਂ ਹਨਾ।
ਆਹ ਚੀਜ਼ ਫਿਰ ਹੋ ਜਾਂਦੀ ਨਾ ਗਰਮੀ।
ਸ਼ਰਟ ਵਾ ਹਨਾ।
18 ਨੰਬਰ ਮਿਲ ਜਾਏਗਾ।
ਕੋਲਰ ਤੋਂ ਬਿਨਾਂ ਵੀ ਨਹੀਂ ਲੱਗਦਾ। ਆਹ ਸੋਹਣਾ।
ਕੋਲਰ ਵੀ ਸੋਹਣਾ ਲੱਗਦਾ, ਸੋਹਣਾ ਲੱਗਦਾ।
ਇਹ 'ਚ ਕਲਰ ਹੈਗੇ ਨੇ।
ਗ੍ਰੇ ਆ ਨਾ ਦੇਖੋ।
ਕੋਟਨ ਦਾ ਹੋਵੇ ਸੋਹਣਾ, ਪਰ ਆਹ ਜਿਹੜੇ ਨਾਲ ਵਾ ਨਾ ਆਹ ਚੀਜ਼।
ਇੱਕ ਆਹ ਇੱਕ ਆਹ ਕਰ ਲਈ।
ਹਾਂਜੀ।
ਹੂੰ, ਆਹ ਕਰ ਲਈ।
ਆਹ ਠੀਕ ਹੈ।
ਕਾਟਨ ਦੀ ਇਹਦੇ ਚ ਮਿਲ ਸਕਦਾ ਭਾਜੀ ਕੋ ਕਿ ਨਹੀਂ?
ਨਹੀਂ, ਇਹਦੇ 'ਚ ਨਹੀਂ ਤੇ ਦਿਖਾ ਦਿਓ ਸ਼ਰਟ ਵਾਲੇ 'ਚ ਡਿਜ਼ਾਈਨ।
ਉਹਦੇ ਵਿੱਚ ਮੈਂ ਦਿਖਾ ਦਿੰਦਾ, ਮੇਰੇ ਕੋਲ 18 ਨੰਬਰ ਠੀਕ ਹੈ।
ਇਹ ਵਾਲੇ ਰਹਿਣ ਦੋ ਬਈ, ਉਹਦੇ 'ਚ ਦਿਖਾ ਦਿਓ।
ਉਹਦੇ ਚ
ਇਹ ਸੋਹਣਾ ਲੱਗਣਾ ਕਲਰਫੁਲ ਜਿਹਾ, ਉਹ ਲਾਈਟ ਜਿਹਾ ਕਲਰ।
ਆਹ ਵੀ ਰੰਗ ਸੋਹਣਾ ਹੈ।
ਲਓ ਜੀ, ਦੇਖੋ, ਇਹਦੇ ਚ ਵੀ ਕਹਿੰਦੇ ਛੋਟਾ ਮਿਲ ਜਾਏਗਾ ਸਾਈਜ਼ 18 ਨੰਬਰ।
ਯਾਰ ਥੋੜਾ ਲਾਈਟ ਹੋ ਜਾਣਾ ਜ਼ਿਆਦਾ।
ਆਹ ਨੀ ਸੋਹਣਾ। ਇਹਦੇ 'ਚ ਵੀ ਦੋ ਨੇ?
ਹਾਂਜੀ।
ਦੋਨੋਂ ਨੇ ਇਹਦੇ 'ਚ।
ਹਾਂਜੀ।
ਸ਼ੋਪਿੰਗ ਤੇ ਸਾਡੀ ਹੋਈ ਨਹੀਂ, ਸਾਨੂੰ ਨਿਕਲਣਾ ਪਿਆ ਹਾਰ ਕੇ ਉੱਥੋਂ।
ਹਵਾ ਹੀ ਬੜੀ ਵਗਣ ਡਈ, ਬੜੀ ਤੇਜ਼ ਹਵਾ ਚੱਲਣ ਡਈ ਆ।
ਖੋਲਾਂ ਭਲਾ।
ਲੈ ਵੀ ਸ਼ਾਪਿੰਗ ਤੇ ਕਰਦੇ ਪਏ ਤੇ ਪਰ ਹਵਾ ਇੰਨੀ ਤੇਜ਼ ਆ ਗਈ ਤੇ ਬਾਰਿਸ਼ ਹੀ ਬਹੁਤ ਆ ਗਈ, ਫਿਰ ਆਪਾਂ ਉੱਥੋਂ ਨਿਕਲ ਹੀ ਆਏ ਫਿਲਹਾਲ, ਕਿਉਂਕਿ ਉਹਨਾਂ ਦੁਕਾਨਾਂ ਲਾਈਟ ਵੀ ਬੰਦ ਹੋ ਗਈ ਜਿੱਥੇ ਆਪਾਂ ਹਰਫ ਦੇ ਕੱਪੜੇ ਦੇਖਣ ਦੇ, ਫਿਰ ਲਾਈਟ ਲੂਟ ਬੰਦ ਹੋ ਗਈ ਤੇ ਫਿਰ ਥੋੜ੍ਹੀ ਬਹੁਤ ਕਰ ਲਈ ਸ਼ਾਪਿੰਗ, ਥੋੜ੍ਹੀ ਬਹੁਤ ਬਾਕੀ ਆ ਤੇ ਹੁਣ ਜਾ ਰਹੇ ਹਾਂ ਘਰ ਨੂੰ, ਕਿਉਂਕਿ ਮੌਸਮ ਹੋ ਚੁੱਕਾ ਖਰਾਬ ਕਾਫੀ ਤੇ ਹੁਣ ਜਾਣਾ ਪੈਣਾ ਘਰੇ। ਘਰ ਦਾ ਵੇਖੀਏ ਸਿਸਟਮ ਕਿੱਦਾਂ, ਕੀ ਪ੍ਰੋਗਰਾਮ। ਰੁਕੇ, ਬਾਰਿਸ਼ ਕਰੋ ਚੈੱਕ, ਬੱਲੇ ਬੱਲੇ ਦੇ। ਵੈਸੇ ਹੋ ਤੇ ਚੰਗਾ ਗਿਆ ਕਿਉਂਕਿ ਬਾਰਿਸ਼ ਹਨੇਰੀ ਬੜੀ ਚੱਲੀ ਨਾਲ ਘੱਟਾ ਘੁੱਟਾ ਬਹਿ ਗਿਆ, ਨਾਲੇ ਮੌਸਮ ਥੋੜ੍ਹਾ ਠੰਡਾ ਹੋ ਗਿਆ। ਮਿਲਦੇ ਮੈਂ ਜਾ ਕੇ ਘਰ ਤੁਹਾਨੂੰ। ਮੈਂ ਤੇ ਭਿੱਜ ਗਿਆ ਸਾਰੇ ਵੇਖੋ। ਚਲੋ ਸ਼ਾਪਿੰਗ ਰਹਿ ਗਈ ਵਿੱਚ ਹੀ, ਹਰ ਫਤਿਹ ਵੀ ਸੌਂ ਗਿਆ।
ਹੁਣ ਜਾ ਕੇ ਕਹਿੰਦੇ ਮੈਂ ਘਰੇ ਇਹ ਨਹਾਉਣਾ ਵਾ ਬਾਰਿਸ਼ ਦੇ ਵਿੱਚ।
ਕਿੱਡੀ ਵਧੀਆ ਬਾਰਿਸ਼ ਆਉਣੀ ਵੀ ਅੱਗੇ ਵੇਖ, ਬੜਾ ਮੀਂਹ ਪੈ ਗਿਆ, ਬਹਿ ਬਹਿ।
ਇਹਨਾਂ ਨੇ ਭਿੱਜਣਾ ਵਾ ਬਸ ਇਹਨਾਂ ਨੇ। ਬਹੁਤ ਜ਼ਿਆਦਾ ਬਾਰਿਸ਼ ਹੋਣ ਦੀ ਹੈ ਬਟਾਲੇ 'ਚ। ਕਹਿੰਦੇ ਮੈਂ ਗੇਟ ਖੋਲਣਾ, ਮੈਂ ਕਿਹਾ ਮੈਂ ਖੋਲਦੀ ਆ ਜਾ ਕੇ। ਹੁਣ ਪਤਾ ਨਹੀਂ ਕੀ ਕਰਦੇ ਪਏ, ਮੰਨਦੇ ਨਹੀਂ ਕਹਿਣਾ। ਇਹਨਾਂ ਨੂੰ ਇੰਨੀ ਰੀਝ ਹੈ ਨਾ ਬਾਰਿਸ਼ ਵਿੱਚ ਭਿੱਜਣ ਦੀ, ਲੜਦੇ ਆ। ਹੁਣ ਜਾਣ ਬੁੱਝ ਕੇ ਗਏ ਗੇਟ ਖੋਲਣ, ਮੈਨੂੰ ਨਹੀਂ ਖੋਲਣ ਦਿੱਤਾ। ਭਾਵੇਂ ਠੰਡ ਲਵਾਵੇ, ਭਾਵੇਂ ਬਿਮਾਰ ਹੋ ਜਾਵੇ।